ਪਾਪਾ, ਆਹ ਕੀ ਬਣਾ ਰਹੇ ਹੋ ਤੁਸੀਂ? ਕੀ ਦੋ ਗਾਨੀਆਂ ਆਈਆਂ ਚ ਲੱਕੜਾਂ ਹੀ ਲਾਤੀਆਂ ਟੋਟੇ ਜੇ?
ਇਹ ਨਾ ਯਾਰ ਆਪਣੇ ਨਾ ਇੱਕ ਬੱਕਰੀ ਆ ਪਹਾੜੀ ਬਰਬਰੀ।
ਹਾਂ।
ਉਹ ਇਹਦੇ ਆਪਦੇ ਥਣਾਂ ਨੂੰ ਮੂੰਹ ਮਾਰਦੀ ਆ, ਸੱਜਰ ਸੂਈ ਆ ਉਹ। ਤੇ ਮੈਂ ਆਖਿਆ ਕਿਤੇ ਜ਼ਿਆਦਾ ਨਾ ਚੁੰਘਣ ਲੱਗ ਪਏ। ਉਹਦੇ ਝੋਲਾ ਚੜਾਉਂਦੇ ਸੀਗੇ ਤੇ ਝੋਲੇ ਨੂੰ ਵੀ ਉਹ ਦੰਦਾਂ ਨਾਲ ਹੀ ਵੱਢੀ ਜਾਂਦੀ ਹੈ, ਪੱਟੀ ਜਾਂਦੀ ਹੈ। ਬੰਨਿਆ ਸੀ ਹੁੰਦਾ ਵਧੀਆ। ਤੇ ਉਹ ਝੋਲੇ ਨੂੰ ਵੀ ਪਾੜ ਲੈਂਦੀ ਆ ਦੰਦਾਂ ਨਾਲ। ਤੇ ਹਾਰ ਕੇ ਹੁਣ ਆਹ ਚੀਜ਼ ਬਣਾ ਕੇ ਵੇਖੀ ਆ, ਦੋ ਪਟਿਆਂ 'ਚ ਨਾ ਆਪਾਂ ਆਹ ਥੋੜ੍ਹੇ ਥੋੜ੍ਹੇ ਲੱਕੜ ਆ ਜੀ ਐ ਛੱਲ ਕੱਢ ਕੇ ਵਿੱਚ ਬੰਨੀ ਆ ਇਹਦੇ, ਤੇ ਦੇਖਦੇ ਆ ਉਹਦੇ ਪਾ ਕੇ ਆਪਾਂ ਵੀ ਫਿਰ ਕਾਮਯਾਬ ਹੁੰਦੀ ਸਕੀਮ ਕਿ ਨਹੀਂ। ਫਿਰ ਇਹਦੇ ਨਾਲ ਧੌਣ ਘੱਟ ਮੁੜੂਗੀ ਉੱਥੇ ਲੇਵੇ ਤੱਕ ਉਹਦੀ। ਦੇਖਦੇ ਆ ਬਣਾ ਕੇ, ਬਾਕੀ ਫਿਰ ਨਹੀਂ ਲਾ ਦਿਆਂਗੇ ਫਿਰ ਜੇ ਨਾ ਕਾਮਯਾਬ ਹੋਇਆ ਤਾਂ। ਤੇ ਹੈ ਪੰਗਾ ਹੀ ਹੁੰਦਾ, ਜੱਬ ਖਾਨਾ ਹੀ ਖੜਾ ਹੋਇਆ ਪਿਆ ਇਹ। ਜਦੋਂ ਆਪ ਚੁੰਘਣ ਲੱਗ ਪੈਂਦੀਆਂ ਨਾ, ਬਹੁਤ ਔਖਾ ਹੋ ਜਾਂਦਾ, ਬੱਚਿਆਂ ਨੂੰ ਦੁੱਧ ਨਹੀਂ ਮਿਲਦਾ ਗਾ ਫਿਰ।
ਵੇਖੋ ਜੀ ਬੰਨ ਕੇ।
ਊਂ ਤਾਂ ਇਹ ਛੱਡਦੀਆਂ ਤਾਂ ਹੈ ਨਹੀਂ, ਖਾ ਜਾਣਗੀਆਂ ਲੱਕੜ ਨੂੰ। ਤੂਤ ਦੀ ਲੱਕੜ ਛਿੱਲ ਦੇਣਗੀਆਂ ਨੂੰ ਇਹ। ਬੱਚਾ ਸਾਰੀ ਦਿਹਾੜੀ ਭੁੱਖਾ ਰਹਿੰਦਾ ਜੇ ਝੋਲਾ ਚੜਾਉਣੇ ਆ ਤਾਂ। ਜੇ ਝੋਲਾ ਲਾਉਣੇ ਆ ਤਾਂ ਇਹ ਆਪ ਕਰ ਜਾਂਦੀ ਆ ਕੰਮ। ਬਾਕੀ ਦੇਖਦੇ ਆ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ ਗਾ। ਚੱਕ।
ਹੋ ਗਿਆ ਕਾਮਯਾਬ?
ਵੇਖੋ ਹੁਣ ਕੀ ਬਣਦਾ। ਇਹਨਾਂ ਪਾ ਤਾ ਗਲ ਚ ਉਹਦੇ। ਚੱਲ ਠੀਕ ਆ।